ਆਹ ਦੇਖੋ ਵੀਰੇ, ਬਾਰਾਂ ਹਜ਼ਾਰ ਇੱਕ ਸੌ ਤੇਈ।
ਬਾਰਾਂ ਹਜ਼ਾਰ ਇੱਕ ਸੌ ਤੇਈ ਓਰੀਜਨਲ ਚੱਲਿਆ ਹੋਇਆ,
ਹਾਂਜੀ ਹਾਂਜੀ, ਜਮਾ ਓਰੀਜਨਲ, ਦੋਨੇ ਟਾਇਰ ਨਾਲ ਦੇ ਆ, ਦੋਨੇ ਨਾਲ ਦੇ ਆ।
ਆ ਟਾਇਰ ਨਾਲ ਦੇ ਆ।
ਮਾਰਕਾ ਵੀ ਧਰਮੇ ਚੈੱਕ ਕਰ ਲਾ।
ਮਾਰਕਾ ਚੈੱਕ ਕਰ ਲਈਏ। ਲਓ ਜੀ, ਬੱਤੀ ਜ਼ੀਰੋ ਨੌ, ਇਹ ਤਾਂ ਮੂਹਰਲਾ ਟਾਇਰ ਹੋ ਗਿਆ। ਤੇ ਹੁਣ ਪਿਛਲੇ ਟਾਇਰ ਦਾ ਵੀ ਚੈੱਕ ਕਰ ਲਈਏ। ਤੇ ਪਿਛਲੇ ਟਾਇਰ ਦਾ ਲਓ ਜੀ ਬੱਤੀ ਜ਼ੀਰੋ ਨੌ। ਲਓ ਜੀ ਸੱਜਣੋ, ਬੜੇ ਫੋਨ ਆਏ ਸੀ, ਕਹਿੰਦੇ ਬੁਲਟ ਦਿਖਾਓ। ਅੱਜ ਤੁਹਾਡੇ ਵਾਸਤੇ ਬੁਲਟ ਲੈ ਕੇ ਆਇਆ, ਸ਼ਹਿਰ ਬਰਨਾਲੇ ਖੜਾ, ਸੰਧੂ ਪੱਤੀ ਦੇ ਵਿੱਚ ਖੜਾ ਹੈਗਾ ਬਾਈ ਘੁੰਮਣ ਦੇ ਘਰੇ। ਤੇ ਤੁਹਾਨੂੰ ਬੁਲਟ ਬਾਰੇ ਵੀ ਦੱਸਦੇ ਆ, ਕਿੰਨਾ ਮਾਡਲ ਆ, ਕਿੰਨਾ ਓਰੀਜਨਲ ਆ, ਸਾਰਾ ਓਰੀਜਨਲ ਆ ਬੁਲਟ। ਤੇ ਕਰਦੇ ਆ ਬਾਈ ਘੁੰਮਣ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਕੀ ਹਾਲ ਚਾਲ ਨੇ?
ਵਧੀਆ ਵਧੀਆ ਵਧੀਆ।
ਤੇ ਪੀ ਵੀ ਪੈਂਹਠ ਮੋਹਾਲੀ ਦਾ ਪਿੱਛੇ ਅੱਠ ਬੱਲੀਏ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨਾ ਮਾਡਲ ਆ ਬਾਈ?
ਨੌ ਜੀ, ਨੌ ਨੌ।
ਦੋ ਹਜ਼ਾਰ ਨੌ ਮਾਡਲ।
ਹਾਂਜੀ ਹਾਂਜੀ।
ਤੇ ਇਹ ਚੱਲਿਆ ਕਿੰਨਾ ਹੋਇਆਗਾ?
ਚੱਲਿਆ ਵੀ ਦੇਖੋ ਵੀਰੇ, ਬਾਰਾਂ ਹਜ਼ਾਰ ਇੱਕ ਸੌ ਤੇਈ।
ਬਾਰਾਂ ਹਜ਼ਾਰ ਇੱਕ ਸੌ ਤੇਈ ਓਰੀਜਨਲ ਚੱਲਿਆ ਹੋਇਆ, ਜਮ ਆ ਟਾਇਰ ਨਾਲ ਦੇ ਆ।
ਹਾਂਜੀ ਹਾਂਜੀ, ਜਮਾ ਓਰੀਜਨਲ, ਦੋਨੇ ਟਾਇਰ ਨਾਲ ਦੇ ਆ, ਦੋਨੇ ਨਾਲ ਦੇ ਆ। ਮਾਰਕਾ ਵੀ ਧਰਮੇ ਚੈੱਕ ਕਰ ਲਾ।
ਮਾਰਕਾ ਚੈੱਕ ਕਰ ਲਈਏ। ਲਓ ਜੀ ਬੱਤੀ ਜ਼ੀਰੋ ਨੌ, ਇਹ ਤਾਂ ਮੂਹਰਲਾ ਟਾਇਰ ਹੋ ਗਿਆ, ਰਿੰਬ ਚੰਗਾ ਸਾਫ਼ ਪਿਆ ਚੰਗਾ, ਕਿਸੇ ਪਾਸੇ ਵੀ ਜੰਗ ਵਗੈਰਾ ਨਹੀਂ ਹੈਗੀ। ਤੇ ਹੁਣ ਪਿਛਲੇ ਟਾਇਰ ਦਾ ਵੀ ਚੈੱਕ ਕਰ ਲਈਏ। ਤੇ ਪਿਛਲੇ ਟਾਇਰ ਦਾ ਲਓ ਜੀ ਬੱਤੀ ਜ਼ੀਰੋ ਨੌ, ਮਤਲਬ ਟਾਇਰ ਤਾਂ ਹੋ ਗਏ ਨਾਲ ਦੇ।
ਹਾਂਜੀ, ਇਹ ਅਨਯੂਜ ਆ, ਨਾਲ ਦੀ ਆ।
ਤੇ ਆਹ ਚਾਬੀ, ਮਤਲਬ ਇੱਕ ਚਾਬੀ ਤਾਂ ਆਹ ਲਾਈ ਪਈ ਆ, ਆਹ ਅਣਯੂਜ ਆ।
ਹਾਂਜੀ ਹਾਂਜੀ ਹਾਂਜੀ।
ਦੋ ਹਜ਼ਾਰ ਨੌ ਮਾਡਲ ਆ, ਚਾਬੀ ਤੁਸੀਂ ਦੋਨੇ ਹੀ ਰੱਖੀ ਬੈਠੇ ਹੋ, ਨਹੀਂ ਤਾਂ ਅੱਜ ਕੱਲ੍ਹ ਸਾਂਭ ਕੇ ਰੱਖੀ ਹੋਈ ਆ।
ਹਾਂ ਹੀ ਆ ਵੀਰੇ, ਸਾਂਭ ਕੇ ਰੱਖੀ ਵੀ ਹੈ।
ਫਿਰ ਤੁਸੀਂ ਬੁਲਟ ਵੀ ਸਾਂਭ ਕੇ ਰੱਖਿਆ ਹੋਇਆ ਹੈਗਾ।
ਹਾਂਜੀ
ਤੇ ਕੰਡੀਸ਼ਨ ਪੱਖੋਂ ਪੂਰਾ ਚੰਗਾ। ਇਹਨੂੰ ਮਾੜਾ ਸਟਾਰਟ ਕਰਕੇ ਦਿਖਾਓ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਕਰੋ ਆਵਾਜ਼ ਚੈੱਕ।
ਹੱਥ ਨਾਲ ਵੀ ਕਰ ਦਿਆਂਗੇ
ਹੱਥ ਨਾਲ ਵੀ ਕਰਦੇ ਲੈ, ਤੂੰ ਹੱਥ ਨਾਲ ਕਰਕੇ ਦਿਖਾ। ਲੈ ਵੀ ਸੱਜਣੋ, ਹੁਣ ਤੁਹਾਨੂੰ ਬੁਲਟ ਜਿਹੜਾ ਹੱਥ ਨਾਲ ਸਟਾਰਟ ਕਰਕੇ ਦਿਖਾਉਂਦਾ ਬਾਈ। ਲਓ ਵੀ ਜਿਹੜਾ ਬੁਲਟ ਹੱਥ ਨਾਲ ਸਟਾਰਟ ਹੋ ਗਿਆ, ਤੁਸੀਂ ਐ ਹਿਸਾਬ ਲਾ ਲਓ ਵੀ ਕਿੰਨਾ ਸਾਂਭ ਕੇ ਰੱਖਿਆ ਹੋਊਗਾ। ਤੇ ਆਵਾਜ਼ ਚੰਗੀ ਆ, ਵਧੀਆ। ਤੇ ਆਹ ਬਿੰਡ ਵਗੈਰਾ, ਸਲੈਂਸਰ ਵਗੈਰਾ
ਸਾਰਾ ਨਾਲ ਦਾ ਵੀਰੇ, ਨਾਲ ਦਾ ਨਾਲ ਦਾ ਵੀਰੇ, ਸਾਰਾ ਕੁਛ ਨਾਲ ਦਾ।
ਸਾਰਾ ਕੁਝ ਨਾਲ ਦਾ ਆ ਪਿਆ, ਸੀਟ ਵਗੈਰਾ ਸਾਰਾ
ਆਹ ਸ਼ੀਸ਼ੇ ਆਪਾਂ ਨਵੇਂ ਪਾਏ ਆ, ਪਾਏ ਰੀਨਲ ਹੈ।
ਪਾਏ ਓਰੀਜਨਲ ਆ।
ਹਾਂਜੀ ਵੀਰੇ।
ਤੇ ਇਹਦੀ ਹੁਣ ਬਾਈ ਆਪਾਂ ਡਿਮਾਂਡ ਕੀ ਕਿੰਨੀ ਕਰੀ ਹੋਈ ਆ?
ਤਿੰਨ ਲੱਖ ਚਾਲੀ ਹਜ਼ਾਰ ਰੁਪਇਆ।
ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਤੇ ਇਹਦੇ ਜਿਹੜੇ ਮਾਰਕੇ ਮੂਰਕੇ ਨੇ ਸਾਰੇ ਓਰੀਜਨਲ। ਤੇ ਇਹ ਕਿੰਨਵੇਂ
ਸਾਰੇ ਰੀਨਲ ਨੇ। ਕੱਲੀ ਇਹ ਤੀਸਰੇ ਓਨਰ ਹੈ।
ਤੀਸਰੇ ਉਹਨਾਂ ਦਾ
ਹਾਂ, ਕੱਲੀ ਕੱਲੀ ਚਿੱਟ ਦਿਖਾ ਦਿਓ।
ਆ ਆ ਨਾਲ ਦੀ ਆ ਜਿਹੜੀ ਚਿੱਟ ਲੱਗੀ ਹੋਈ ਆ ਨਾ, ਆਹਾ
ਹਾਂ, ਨਾਲ ਦੀ ਹੈ। ਹਾਂ, ਸਾਰੇ ਤੇ ਬੁਲਟ ਤੇ ਲੱਗੇ ਹੋਏ ਨੇ ਜਿੱਥੇ ਇੱਥੇ ਹੈਗੇ ਨੇ।
ਆ ਵੀ ਲੱਗੀ ਪਈ ਆ, ਤੇ ਆਹ ਵੀ ਲੱਗੀ ਪਈ ਆ।
ਹਾਂਜੀ
ਮਤਲਬ ਜਿੱਥੇ ਵੀ ਦੇਖਾਂਗੇ ਸਾਰੇ ਮਤਲਬ ਓਰੀਜਨਲ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਓਰੀਜਨਲ ਮਾਰਕੇ ਨੇ।
ਆਹ ਟੈਂਕੀ ਵਾਲੀ ਟੈਂਕੀ ਵਾਲੀ ਵੀ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਲੈਣਾ ਹੈਗਾ ਦੋ ਹਜ਼ਾਰ ਨੌ ਮਾਡਲ ਬੁਲਟ ਤੇ ਬਾਰਾਂ ਹਜ਼ਾਰ ਇੱਕ ਸੌ ਤੇਈ ਕਿਲੋਮੀਟਰ ਚੱਲਿਆ ਹੋਇਆ, ਕਰ ਲਿਓ ਸੰਪਰਕ ਬਾਈ ਘੁੰਮਣ ਨਾਲ। ਬਾਈ ਇੱਕ ਤਾਂ ਜਿਹੜਾ ਐਡਰੈਸ ਆ ਉਹ ਦੱਸ ਦਿਓ।
ਐਡਰੈਸ ਸੰਘੇੜਾ ਚੌਂਕ, ਸੰਧੂ ਪੱਤੀ, ਘੁੰਮਣ ਮੇਰਾ ਨਾਂ, ਅਠਾਨਵੇਂ ਸੱਤ ਸੌ ਸੱਠ ਨੰਬਰ ਮੇਰਾ, ਸੱਠ ਨੌ ਸਤਾਈ,
ਠੀਕ, ਇੱਕ ਵਾਰੀ ਜਿਹੜਾ ਮੋਬਾਈਲ ਨੰਬਰ ਉਹ ਦੁਬਾਰੇ ਬੋਲ ਦਿਓ।
ਅਠਾਨਵੇਂ ਸੱਤ ਸੌ ਸੱਠ ਸੱਠ ਨੌ ਸੌ ਸਤਾਈ।
ਬਾਕੀ ਜਿਹੜਾ ਇਹ ਨੰਬਰ ਆ ਬਾਈ ਉਹਨਾਂ ਦਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤਾਂ ਇੱਕ ਵਾਰ ਪੱਟੀ ਸਾਰੇ ਪਾਸੇ ਕੈਮਰਾ ਮਾਰਦੇ ਬੁਲਟ ਦੇ। ਤੇ ਆਹ ਟੈਂਕੀ ਵਾਲੀਆਂ ਜਿਹੜੀਆਂ ਪੱਟੀਆਂ ਨੇ, ਇਹ ਓਰੀਜਨਲ ਨੇ?
ਜਮਾ ਓਰੀਜਨਲ ਆ ਵੀਰੇ।
ਕਿਸੇ ਪਾਸੇ ਕਲਮ ਪੇਟ ਨਹੀਂ?
ਨਾ ਨਾ ਨਾ।
ਕਿਸੇ ਪਾਸੇ ਕਲਮ ਪੇਟ ਨਹੀਂ, ਵੀ ਜਿੰਨਾ ਬੁਲਟ ਆ ਸਾਰਾ ਓਰੀਜਨਲ ਹੈ। ਤੇ ਆ ਪਿਛਲੀ ਬੱਤੀ ਚੱਲਦੀ ਆ?
ਹਾਂਜੀ ਹਾਂਜੀ ਹਾਂਜੀ।
ਇਹ ਵੀ ਚੈੱਕ ਕਰ ਲਈ ਆਪਾਂ ਵੀ ਚੱਲਦੀ ਆ। ਲਓ ਵੀ ਸੱਜਣੋ, ਇਹ ਬੱਤੀ ਵੀ ਚੱਲਦੀ ਆ। ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ, ਤਾਂ ਨੰਬਰ ਬਾਈ ਉਹਨਾਂ ਦਾ ਆਪਾਂ ਟਾਈਟਲ 'ਚ ਲਾਤਾ। ਧੰਨਵਾਦ, ਮਿਹਰਬਾਨੀ।